ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਨੇਤ੍ਰ ਪ੍ਰਗਾਸੁ ਕੀਏ ਗੁਰਦੇਵ, ਭਰਮ ਗਏ ਪੂਰਨ ਭਈ ਸੇਵ। ਰਹਾਉ। ਸੀਤਲਾ ਤੇ ਰਖਿਆ ਬਿਹਾਰੀ, ਪਾਰਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰਿ ਅੰਮ੍ਰਿਤ ਪੀਵੈ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰਿ ਅੰਮ੍ਰਿਤ ਪੀਵੈ। Waheguru Ji Ka Khalsa, Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਕਈ ਐਸੇ ਸ਼ਬਦ ਹਨ ਜਿਨ੍ਹਾਂ ਦਾ ਇਤਿਹਾਸਕ ਮਹੱਤਵ ਹੈ, ਪਰ ਜਿਹੜੇ ਅਧਿਆਤਮਕ ਅਰਥ ਹਨ ਉਹ ਅਲੱਗ ਹਨ। ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਹਰੇਕ ਸਮੇਂ ਨੂੰ ਚਾਹੇ ਆਪਣੇ ਸੋਚ ਦੇ ਮੁਤਾਬਕ ਵੀ ਇਹ ਸੁੱਖ ਦਾ ਸਮਾਂ ਹੈ, ਦੁੱਖ ਦਾ ਸਮਾਂ ਹੈ, ਮਤਲਬ ਹਮੇਸ਼ਾ ਹੀ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਔਰ ਸਾਨੂੰ ਜਾਚ ਦੱਸੀ। ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕਰਕੇ ਗੁਰੂ ਅਰਜਨ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ। ਗੁਰੂ ਅਰਜਨ ਸਾਹਿਬ ਦੇ ਵੱਡੇ ਭਰਾਤਾ ਬਾਬਾ ਪ੍ਰਿਥੀ ਚੰਦ, ਜਿਹੜੇ ਸਤਿਗੁਰੂ ਜੀ ਦੀ ਵੀ ਜਾਨ ਦੇ ਪਿੱਛੇ ਪੈ ਗਏ ਕਿ ਸਤਿਗੁਰੂ ਨੂੰ ਵੀ ਖਤਮ ਕਰ ਦਿੱਤਾ ਜਾਏ।
ਉਹ ਸਮਾਂ ਆਇਆ ਜਿੱਦਣ ਸਤਿਗੁਰੂ ਜੀ ਨੇ ਪਰਿਵਾਰ ਨੂੰ ਹੁਕਮ ਕੀਤਾ, ਗੁਰੂ ਕੀ ਵਡਾਲੀ ਚਲੇ ਗਏ। ਬਾਲ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਵੱਡੇ ਚਾਰ ਹਮਲੇ ਜਿਹੜੇ ਆ ਉਹ ਬਾਲ ਹਰਗੋਬਿੰਦ ਸਾਹਿਬ ਦੇ ਉੱਪਰ ਹੋਏ ਆ। ਇਹ ਜਿਹੜਾ ਸ਼ਬਦ ਹੈ, ਕਿਉਂਕਿ ਹਰੇਕ ਵਿਦਵਾਨ ਨੇ, ਹਰੇਕ ਗੁਰਮਤਿ ਦੇ ਪ੍ਰਚਾਰਕ ਨੇ ਇਸ ਗੱਲ ਨਾਲ ਸਹਿਮਤੀ ਪ੍ਰਗਟ ਕੀਤੀ ਆ ਵੀ ਸ਼ਬਦ ਜਿਹੜਾ ਹੈ ਗੁਰੂ ਮਹਾਰਾਜ ਨੇ ਸ਼ੁਕਰਾਨੇ ਵਜੋਂ ਉਚਾਰਿਆ, ਕਿਉਂਕਿ ਇੱਕ ਸਮਾਂ ਐਸਾ ਆਇਆ ਪੰਜਾਬ ਦੇ ਵਿੱਚ ਕਾਲ ਪੈ ਗਿਆ ਇੱਕ ਇਲਾਕੇ ਦੇ ਵਿੱਚ, ਔਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪ ਸੇਵਾ ਕਰ ਰਹੇ। ਹੁਣ ਇਹ ਕੀ ਪਰਿਵਾਰ ਨੂੰ ਛੱਡ ਕੇ ਨਹੀਂ ਜਾ ਸਕਦੇ, ਖਤਰਾ ਹੈ। ਬਾਲ ਹਰਗੋਬਿੰਦ ਸਾਹਿਬ ਦੇ ਉੱਪਰ ਉਹ ਹਮਲੇ ਕਰ ਰਹੇ ਆ। ਆਪਣੇ ਨਾਲ ਪਰਿਵਾਰ ਨੂੰ ਲੈ ਕੇ ਬਿਨਾਂ ਭੇਦ ਭਾਵ ਦੇ ਗੁਰੂ ਮਹਾਰਾਜ ਸੇਵਾ ਕਰ ਰਹੇ। ਬਹੁਤ ਵੱਡਾ ਕਾਲ ਪਿਆ, ਲਾਸ਼ਾਂ ਦੇ ਢੇਰ ਲੱਗੇ, ਸੰਸਕਾਰ ਹੋ ਰਹੇ ਆ, ਜੇ ਕੋਈ ਮੁਸਲਮਾਨ ਉਹਨੂੰ ਦਫਨਾਇਆ ਜਾ ਰਿਹਾ, ਔਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪ ਸੇਵਾ ਕਰ। ਤੇ ਇਹ ਜਿਹੜੀਆਂ ਘਟਨਾਵਾਂ ਘਟਦੀਆਂ, ਇਹਦੇ ਵਿੱਚ ਨੁਕਸਾਨ ਬਹੁਤ ਹੁੰਦੇ ਆ। ਉਸ ਤੋਂ ਬਾਅਦ ਬਿਮਾਰੀ ਫੈਲਦੀ ਹੈ, ਬਹੁਤ ਕੁਝ ਹੁੰਦਾ। ਇਸੇ ਤਰ੍ਹਾਂ ਬਾਲ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਉੱਪਰ ਸਰੀਰ ਦੇ ਉੱਪਰ ਚੇਚਕ ਦੀ ਜਿਹਨੂੰ ਬਿਮਾਰੀ ਕਹਿੰਦੇ, ਵੈਸੇ ਅੱਜ ਤਾਂ ਉਹਦਾ ਰੋਕਥਾਮ ਬਣ ਗਈ ਹੈ, ਉਹਦਾ ਇਲਾਜ ਆ ਗਿਆ। ਫਿਰ ਉਹਨੂੰ ਕੋਈ ਸੀਤਲਾ ਮਾਤਾ ਕਹਿ ਦਿੰਦੇ ਸੀ, ਕੋਈ ਕਹਿੰਦੇ ਮਾਤਾ ਨਿਕਲੀ ਹੈ। ਉਹ ਕਈ ਵੇਲੇ ਸਰੀਰ ਦੇ ਉੱਪਰ ਅਸਰ ਕਰਦੀ। ਕਈਆਂ ਦੇਖੋ ਨਾ ਪੁਰਾਣੇ ਬੰਦਿਆਂ ਦੇ, ਕਈਆਂ ਤੁਹਾਨੂੰ ਸਰੀਰ ਦੇ ਉੱਪਰ ਦਾਣੇ ਦਾਣੇ ਮਿਲਦੇ, ਕਹਿੰਦੇ ਜੀ ਇਹਨੂੰ ਮਾਤਾ ਨਿਕਲੀ ਸੀ, ਉਹ ਇਲਾਜ ਨਹੀਂ ਹੋਇਆ। ਤੇ ਉਹ ਹੁਣ ਦੇਖੋ ਸ਼ਬਦ ਕਿੰਨਾ, ਹਰੇਕ ਕੰਮ ਨੂੰ ਭਰਮ ਦੇ ਨਾਲ ਜੋੜ ਦਿੱਤਾ ਗਿਆ, ਵਹਿਮ ਦੇ ਨਾਲ ਜੋੜ ਦਿੱਤਾ ਗਿਆ। ਲੋਕਾਂ ਨੂੰ ਆਖਿਆ ਵੀ ਇੱਦਾਂ ਕਰੋ। ਅੱਜ ਵੀ ਐਸਾ ਨਹੀਂ ਕਿ ਉਹ ਹਿੰਦੂ ਕਰਦੇ ਆ, ਸਿੱਖ ਵੀ ਤੁਰੇ ਫਿਰਦੇ, ਮਾਂ ਦੀ ਲਾਲ ਲੈ ਕੇ, ਝਾੜੂ ਲੈ ਕੇ ਸੀਤਲਾ ਤੇ ਮੰਦਰ ਭੱਜੇ ਫਿਰਦੇ ਅੱਜ ਵੀ। ਉਹ ਸਮੇਂ ਵੀ ਹੋਣਗੇ ਜਿਹਨਾਂ ਨੇ ਵਹਿਮਾਂ ਦੇ ਵਿੱਚ PhD ਕੀਤੀ ਹੁੰਦੀ ਆ ਨਾ, ਤੇ ਉਹ ਬੜੇ ਗੱਲਾਂ ਦੇ ਵਿੱਚ ਮਾਹਰ ਹੁੰਦੇ ਆ। ਤੇ ਗੁਰੂ ਅਰਜਨ ਸਾਹਿਬ ਨੂੰ ਵੀ ਆਖਿਆ ਹੋਵੇਗਾ। ਮਹਾਰਾਜ ਕਹਿੰਦੇ ਨਹੀਂ, ਅਰਦਾਸ ਕਰੋ, ਅਕਾਲ ਪੁਰਖ ਕਿਰਪਾ ਕਰੇਗਾ। ਸਮਾਂ ਆਇਆ, ਉਹ ਸਰੀਰ ਦੇ ਉੱਪਰ ਜਿਹੜੀ ਬਿਮਾਰੀ ਦਾ ਅਸਰ ਸੀ ਉਹ ਖਤਮ ਹੋ ਗਿਆ। ਸਤਿਗੁਰੂ ਸ਼ੁਕਰਾਨਾ ਕਰ ਰਿਹਾ, ਕਹਿੰਦੇ ਸੀਤਲਾ ਤੇ ਰੱਖਿਆ ਬਿਹਾਰੀ। ਬਿਹਾਰੀ ਦਾ ਇੱਥੇ ਅਰਥ ਹੈ ਅਕਾਲ ਪੁਰਖ ਪਰਮੇਸ਼ਰ, ਜਿਹੜਾ ਬਹੁਤ ਸੁੰਦਰ ਹੈ। ਇੱਕ ਸ਼ਬਦ ਹੋਰ ਆਉਂਦਾ ਬਾਣੀ ਦੇ ਵਿੱਚ, ਸੀਤਲਾ ਠਾਕ ਰਹਾਈ। ਹਰੇਕ ਸਮੇਂ ਗੁਰੂ ਪਾਤਸ਼ਾਹ ਦਾ ਸ਼ੁਕਰ ਕੀਤਾ ਹੈ। ਹੁਣ ਪ੍ਰਿਥੀ ਚੰਦ ਵੀ ਲਾਹਨਤ ਪੈਣਗੇ ਨਾ, ਸਾਰੀ ਜ਼ਿੰਦਗੀ ਲਾਹਨਤ ਪੈਂਦੀ। ਇੱਕ ਗੱਲ ਹਮੇਸ਼ਾ ਪੱਲੇ ਬੰਨ੍ਹਿਆ, ਜਿਹੜਾ ਗੁਰੂ ਦੇ ਘਰ ਆ ਕੇ ਮੱਥਾ ਟੇਕੇਗਾ ਨਾ, ਗੁਰੂ ਦੇ ਦਰ ਤੇ ਆ ਕੇ ਮੱਥਾ ਟੇਕੇਗਾ, ਝੋਲੀਆਂ ਭਰ, ਜਿਹੜਾ ਗੁਰੂ ਘਰ ਨਾਲ ਮੱਥਾ ਲਾਏਗਾ ਉਹਨੂੰ ਸੁੱਖ ਕਦੇ ਨਹੀਂ ਮਿਲਣਾ, ਕਦੇ ਸੁੱਖ ਨਹੀਂ ਮਿਲ ਸਕਦਾ। ਕਿਉਂਕਿ ਇਹ ਦਰ ਜਿਹੜਾ ਐਸਾ ਹੈ, ਇੱਥੇ ਤਾਂ ਸੋਝੀ ਲੈਣੀ ਸੀ, ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਤੇ ਜਿਹੜੇ ਗੁਰੂ ਘਰਾਂ ਦੇ ਨਾਲ ਹੀ ਪੰਗੇ ਲੈਂਦੇ ਆ, ਜਾਂ ਬਹੁਤ ਕੁਝ ਕੀਤਾ ਜਾਂਦਾ, ਬਹੁਤ ਕੁਝ ਕੀਤਾ ਜਾਂਦਾ ਹੈ। ਇਹ ਨਹੀਂ ਕਿ ਉਹ ਪ੍ਰਿਥੀ ਚੰਦ ਦੀ ਔਲਾਦ ਅੱਜ ਵੀ ਤੁਹਾਨੂੰ ਮਿਲ ਜਾਏਗੀ। ਜੇ ਪ੍ਰਿਥੀ ਚੰਦ ਸਰਕਾਰ ਦੇ ਜਾ ਕੇ ਗੁਰੂ ਅਰਜਨ ਸਾਹਿਬ ਦੀਆਂ ਸ਼ਿਕਾਇਤਾਂ ਕਰਦਾ, ਦਰਬਾਰ ਸਾਹਿਬ ਦੇ ਖਿਲਾਫ ਸ਼ਿਕਾਇਤਾਂ ਕਰਦਾ, ਤੇ ਅੱਜ ਵੀ ਬਥੇਰੇ ਬੈਠੇ ਆ ਜਿਹੜੇ ਗੁਰਦੁਆਰਿਆਂ ਦੀਆਂ ਸ਼ਿਕਾਇਤਾਂ ਸਰਕਾਰੀ ਦੁਆਰੇ ਕਰਦੇ, ਅੱਜ ਵੀ ਬੈਠੇ। ਅੱਜ ਪਛਾਣਨਾ ਪਏਗਾ ਉਹਨਾਂ ਲੋਕਾਂ ਨੂੰ। ਪਰ ਹੋ ਸਕਦਾ ਕਿ ਦੁਨੀਆ ਦੀ ਨਜ਼ਰ ਵਿੱਚ ਉਹਨਾਂ ਨੂੰ ਕੋਈ ਪ੍ਰਵਾਨਗੀ ਮਿਲਦੀ ਹੈ, ਪਰ ਗੁਰੂ ਦੇ ਘਰੋਂ ਨਹੀਂ ਮਿਲਦੀ। ਉਹ ਦੁਖੀ ਹੀ ਜੀਵਨ ਬਤੀਤ ਕਰਦੇ, ਜਿਹੜਾ ਗੁਰੂ ਘਰ ਨਾਲ ਮੱਥਾ ਲਾਉਂਦਾ। ਤੇ ਜਿਹੜਾ ਗੁਰੂ ਘਰ ਆ ਕੇ ਸਿਰ ਝੁਕਾਉਂਦਾ ਨਾ, ਝੁਕ ਜਾਂਦਾ, ਝੋਲੀਆਂ ਭਰ ਦਿੰਦਾ ਸਤਿਗੁਰੂ, ਰਹਿਮਤ ਕਰ ਦਿੰਦਾ। ਆਹ ਦੇਖੋ ਨਾ, ਪ੍ਰਿਥੀ ਚੰਦ ਮੀਣੇ ਕਿਹਾ ਜਾਂਦਾ ਉਹਨਾਂ ਨੂੰ। ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ, ਜਿਹੜੇ ਗੁਰੂ ਦੇ ਸਾਹਿਬਜ਼ਾਦੇ ਹੋਏ ਆ, ਚਾਰਾਂ ਨੂੰ ਯਾਦ ਕਰਦੇ ਹਨ। ਬਾਬਾ ਸ਼੍ਰੀ ਚੰਦ ਜੀ ਅਲੱਗ ਚਲੇ ਗਏ, ਦਾਸੂ ਜੀ ਅਲੱਗ ਚਲੇ ਗਏ, ਮੋਹਨ ਜੀ ਅਲੱਗ ਹੋ ਗਏ, ਮੀਣੇ ਪ੍ਰਿਥੀ ਚੰਦ ਅਲੱਗ, ਬਹੁਤ ਕੁਝ ਹੋਇਆ। ਤੇ ਸਤਿਗੁਰੂ ਮਹਾਰਾਜ ਨੇ ਹਰੇਕ ਸਮੇਂ ਸ਼ੁਕਰਾਨਾ ਕੀਤਾ। ਸ਼ਬਦ ਆਉਂਦੇ ਨਾ ਬਾਣੀ ਵਿੱਚ, ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਮਾ ਨਰੋਆ। ਉਹ ਅਕਾਲ ਪੁਰਖ ਨੇ ਕਿਰਪਾ ਕੀਤੀ, ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ। ਮਹਾਰਾਜ ਕਹਿ ਰਹੇ ਆ, ਹੁਣ ਇਹ ਇੱਕ ਪੱਖ ਹੈ, ਇਹ ਸਾਖੀ ਦੇ ਆਧਾਰ ਤੇ ਆਪਾਂ ਵਿਚਾਰ ਕੀਤੀ, ਪਰ ਜਦੋਂ ਇਹਦੇ ਅਧਿਆਤਮਕ ਅਰਥ ਦੇਖਾਂਗੇ, ਕਿਉਂਕਿ ਗੁਰ ਸ਼ਬਦ ਇੱਕ ਬੰਦੇ ਵਾਸਤੇ ਨਹੀਂ ਹੈ, ਇਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਾਣੀ ਸਾਰਿਆਂ ਵਾਸਤੇ ਹੈ ਔਰ ਸਾਰੇ ਉਹਦੀ ਬਾਣੀ ਬੋਲਦੇ ਆ। ਬਾਣੀ ਪ੍ਰਭ ਕੀ ਸਭ ਕੋ ਬੋਲੇ।
ਇਹ ਜਿਹੜਾ ਉਪਦੇਸ਼ ਹੈ ਇੱਕ ਵਾਸਤੇ ਨਹੀਂ ਹੈ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਜਦੋਂ ਅਸੀਂ ਇਹਦੇ ਅਰਥਾਂ ਨੂੰ ਦੇਖਾਂਗੇ, ਸਤਿਗੁਰੂ ਮਹਾਰਾਜ ਕਹਿ ਰਹੇ ਆ, ਪਹਿਲੀਆਂ ਪੰਕਤੀਆਂ ਰਹਾਉ ਦੀਆਂ ਪੰਕਤੀਆਂ ਸਾਧ ਸੰਗਤ ਜੀ, ਨੇਤਰ ਪ੍ਰਗਾਸ ਕੀਏ ਗੁਰਦੇਵ। ਜਿਹੜੇ ਸਾਡੇ ਆਤਮਿਕ ਨੇਤਰ ਹਨ, ਆਤਮਿਕ ਅੱਖਾਂ ਹਨ, ਇਹਨਾਂ ਨੂੰ ਪ੍ਰਕਾਸ਼ ਕੌਣ ਦਿੰਦਾ ਹੈ? ਇਹ ਗੁਰਦੇਵ ਦਿੰਦਾ ਹੈ, ਅਕਾਲ ਪੁਰਖ ਪਰਮੇਸ਼ਰ ਦਿੰਦਾ ਹੈ, ਗੁਰੂ ਦਿੰਦਾ ਹੈ। ਕਿਉਂਕਿ ਗੁਰੂ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਨੇਤਰ ਪ੍ਰਗਾਸ ਕੀਏ ਗੁਰਦੇਵ, ਭਰਮ ਗਏ ਪੂਰਨ ਭਈ ਸੇਵ। ਸਾਰੇ ਭਰਮ ਖਤਮ ਹੋ ਗਏ ਤੇ ਜਿਹੜੀ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਦੀ ਓਟ ਲਈ, ਪ੍ਰਮਾਤਮਾ ਦਾ ਆਸਰਾ ਲਿਆ, ਪ੍ਰਮਾਤਮਾ ਨੇ ਭਗਤੀ ਕੀਤੀ, ਉਹ ਪੂਰਨ ਕਰ ਦਿੱਤੀ। ਪਰਮੇਸ਼ਰ ਦੇ ਘਰ ਦੇ ਵਿੱਚ ਇੱਕ ਤਿਲ ਨਹੀਂ ਭੰਨੇ ਘਾਲੇ। ਭਰਮ ਗਏ ਪੂਰਨ ਭਈ ਸੇਵ। ਅੱਖਾਂ ਤਾਂ ਪਹਿਲਾਂ ਵੀ ਹੁੰਦੀਆਂ ਨਾ ਬੰਦੇ, ਆਪਾਂ ਕਹਿੰਦੇ ਵੀ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਮੈਨੂੰ ਸੱਚ ਦੱਸਿਆ ਉਹਦੇ ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਅੱਜ ਗੁਰੂ ਅੰਗਦ ਦੇਵ ਜੀ ਦਾ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦਾ ਗੁਰਪੁਰਬ ਹੈ। ਉਹਨਾਂ ਦੇ ਪਿਤਾ ਪੁਰਖੀ ਕੰਮ ਸੀ, ਦੇਵੀ ਦੇ ਉਪਾਸਕ ਸਨ, ਜਥੇ ਲੈ ਕੇ ਜਾਂਦੇ ਸੀ, ਜਗਰਾਤੇ ਕਰਨੇ, ਵਰਤ ਰੱਖਣੇ, ਕੰਜਕਾਂ ਬਿਠਾਉਣੀਆਂ, ਸਭ ਕੁਝ ਕਰਦੇ ਸੀ। ਅੱਜ ਗੁਰੂ ਨਾਨਕ ਸਾਹਿਬ ਦੇ ਸ਼ਰਨ ਵਿੱਚ ਆ ਗਏ ਕਰਤਾਰਪੁਰ ਸਾਹਿਬ। ਕੱਲ੍ਹ ਵੀ ਆਪਾਂ ਸ਼ਾਇਦ ਵਿਚਾਰ ਕੀਤੀ ਸੀ ਕਿ ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਤੇ ਜਿਹੜੇ ਸਾਥੀ ਸਨ ਕਹਿੰਦੇ ਵੀ ਮੇਰਾ ਤਾਂ ਮਨ ਮੰਨ ਗਿਆ, ਤੁਹਾਡਾ ਨਹੀਂ ਮੰਨਦਾ ਤੇ ਤੁਸੀਂ ਜਾ ਸਕਦੇ ਹੋ, ਤੇ ਮੇਰਾ ਤਾਂ ਮੰਨ ਗਿਆ। ਦੇਖੋ ਕਿੱਡੀ ਵੱਡੀ ਬਖਸ਼ਿਸ਼ ਹੈ। ਉਸ ਤੋਂ ਬਾਅਦ ਹੋਰ ਪਾਸੇ ਨਹੀਂ ਗਏ। ਜਿੱਦਣ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆ ਗਏ, ਉਸ ਤੋਂ ਬਾਅਦ ਦੂਸਰੇ ਪਾਸੇ ਨਹੀਂ ਗਏ, ਭਟਕਣਿਆ ਹੀ ਭਟਕੇ ਨਹੀਂ, ਭਰਮ ਦੇ ਵਿੱਚ ਨਹੀਂ ਪਏ, ਤੇ ਇੱਕੋ ਪਾਸੇ ਜੁੜ ਗਏ, ਇੱਕ ਪਾਸੇ ਅਕਾਲ ਪੁਰਖ ਦੀ ਰਹਿਮਤ ਹੋ ਗਈ। ਤੇ ਉਹ ਸਮਾਂ ਸੀ 7 ਸਾਲ ਸੇਵਾ ਕਰਦੇ ਰਹੇ। ਹੁਕਮ ਮੰਨਿਆ ਹੋਵੇ ਪਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਮਹਿਲ ਕਹਿੰਦੇ ਟਿਕਾਣਾ, ਖਸਮੇ ਭਾਵੇ ਸੋ ਕਰੇ, ਮਨੋਂ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਾਹ ਪੈਧਾ ਜਾਇਸੀ। ਮਹਾਰਾਜ ਕਹਿੰਦੇ ਭਾਈ, ਕਿਉਂਕਿ ਜਦੋਂ ਅਸੀਂ ਪਿਆਰ ਕਰਨਾ ਹੈ ਗੁਰੂ ਨਾਲ ਪਿਆਰ, ਸਾਡੇ ਸਾਰਿਆਂ ਵਾਸਤੇ ਬਾਣੀ ਹੈ। ਇਹ ਨਹੀਂ ਕਿ ਮੈਂ ਸੁਣਾ ਰਿਹਾ ਤੇ ਮੇਰੇ ਵਾਸਤੇ ਨਹੀਂ ਹੈ, ਇਹ ਸਾਰਿਆਂ ਵਾਸਤੇ ਬਾਣੀ ਸਾਰਿਆਂ ਨੂੰ ਸੋਝੀ ਦੇ ਰਹੀ ਹੈ।
ਆਸਾ ਕੀ ਵਾਰ ਜਿਹੜੀ ਹੈ ਨਾ, ਮੈਂ ਹਮੇਸ਼ਾ ਬੇਨਤੀ ਕਰਦਾ, ਇਹ ਬ੍ਰਾਹਮਣਵਾਦ ਨੂੰ ਬਹੁਤ ਵੱਡੀ ਚੋਟ ਹੈ ਜੇ ਉਹਨੂੰ ਸਮਝ ਲਿਆ ਜਾਏ। ਆਸਾ ਕੀ ਵਾਰ ਦੀ 21ਵੀਂ ਪੌੜੀ ਦੇ ਨਾਲ ਗੁਰੂ ਅੰਗਦ ਦੇਵ ਜੀ ਦੇ ਸ਼ਲੋਕ ਹੈ। ਵੈਸੇ ਪੂਰੀ ਆਸਾ ਕੀ ਵਾਰ ਦੇ ਵਿੱਚ 15 ਸ਼ਲੋਕ ਗੁਰੂ ਅੰਗਦ ਦੇਵ ਜੀ ਦੇ ਹੈ, 63 ਸ਼ਲੋਕ ਆ ਵੈਸੇ ਅਲੱਗ-ਅਲੱਗ ਰਾਗਾਂ ਦੇ ਵਿੱਚ ਦਰਜ ਹੈ। ਮਹਾਰਾਜ ਕਹਿੰਦੇ ਏਕ ਨਹੀਂ ਆਸ ਕੀ ਦੂਜੇ ਲੱਗੇ ਜਾਏ। ਇਹ ਆਸ਼ਕੀ ਨਹੀਂ ਹੈ, ਇਹ ਪ੍ਰੇਮ ਨਹੀਂ ਹੈ ਜਿਹੜਾ ਆਪਣੇ ਪ੍ਰੇਮੀ ਨਾਲ ਵੀ ਪ੍ਰੇਮ ਕਰੇ ਤੇ ਦੂਸਰੇ ਨਾਲ ਵੀ ਕਰੇ, ਤੇ ਹੋ ਨਹੀਂ ਸਕਦਾ। ਏਕ ਨਹੀਂ ਆਸ ਕੀ ਦੂਜੇ ਲੱਗੇ ਜਾਏ, ਨਾਨਕ ਆਸਕ ਕਾਢੀਏ। ਉਹ ਆਸ਼ਿਕ ਕਹਿ ਜਾਂਦੇ ਆ ਸਦ ਹੀ ਰਹੇ ਸਮਾਏ। ਉਹ ਹਮੇਸ਼ਾ ਆਪਣੇ ਪ੍ਰੇਮ ਪ੍ਰੇਮੀ ਦੇ ਨਾਲ, ਆਪਣੇ ਵਾਹਿਗੁਰੂ ਨਾਲ ਜੁੜੇ ਰਹਿੰਦੇ। ਇਹ ਨਹੀਂ ਕਿ ਮੈਂ ਚੰਗਾ ਹੋ ਗਿਆ ਮੈਂ ਕੀਤਾ, ਮਾੜਾ ਹੋ ਗਿਆ ਰੱਬ ਨੇ ਕਰ ਦਿੱਤਾ। ਕਹਿੰਦੇ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਮਹਾਰਾਜ ਕਹਿੰਦੇ ਆਸ਼ਿਕ ਇਹ ਨਾ ਆਖੀਏ ਜੇ ਲੇਖੈ ਵਰਤੇ ਸੋਏ। ਗੁਰੂ ਅੰਗਦ ਦੇਵ ਜੀ ਦੇ ਵਚਨ, ਕਿਉਂਕਿ ਜੋ ਉਹਨਾਂ ਨੇ ਜੀਵਨ ਵਿੱਚ ਪ੍ਰੈਕਟੀਕਲ ਕੀਤਾ ਹੈ, ਜੋ ਉਹਨਾਂ ਦਾ ਜੀਵਨ ਸੀ ਉਹ ਸਾਨੂੰ ਦਰਸਾ ਰਹੇ। ਫਿਰ ਕਹਿੰਦੇ ਆ ਸਲਾਮ ਜਵਾਬ ਦੋਵੇਂ ਕਰੇ, ਮੱਥਾ ਵੀ ਟੇਕਦਾ, ਗੱਲ ਵੀ ਨਹੀਂ ਮੰਨਦਾ। ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੇ ਕਸੂਦੇ ਜਾਏ। ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਘੁੱਥਾ ਜਾਏ। ਮੂਲ ਤੋਂ ਹੀ ਕਹਿੰਦੇ ਖਾਰਜ ਹੋ ਜਾਏਗਾ, ਕੈਂਸਲ ਹੋ ਜਾਏਗਾ, ਮੁੱਢੋਂ ਘੁੱਥਾ ਜਾਏ। ਨਾਨਕ ਦੋਵੈ ਕੂੜੀਆਂ, ਦੋਨੇ ਗੱਲਾਂ ਝੂਠੀਆਂ। ਮੱਥਾ ਟੇਕਣਾ ਵੀ ਤੇ ਫਿਰ ਗੱਲ ਮੰਨਣੀ ਨਹੀਂ, ਫਿਰ ਕਾਹਦਾ ਮੱਥਾ ਟੇਕਿਆ। ਨਾਨਕ ਦੋਵੈ ਕੂੜੀਆਂ ਥਾਏ ਨਾ ਕਾਈ ਪਾਏ ਪੌੜੀ। ਉਹ ਦੇਖੋ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਕਿੱਡੀ ਵੱਡੀ ਬਖਸ਼ਿਸ਼ ਕੀਤੀ। ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆਉਣ ਤੋਂ ਪਹਿਲਾਂ ਭਾਈ ਲਹਿਣਾ ਜੀ ਨੇ ਇਹੀ ਪੌੜੀ ਸੁਣੀ ਸੀ, ਜਿਤ ਸੇਵਿਆ, ਜਿਹਦੀ ਆਰਾਧਨਾ ਕਰਨ ਦੇ ਨਾਲ। ਜੇ ਆਪਾਂ ਇਹਦਾ ਉਚਾਰਨ ਕਰਾਂਗੇ ਸੇਵੀਏ, ਮਤਲਬ ਫਿਰ ਉਹਦਾ ਅਰਥ ਹੀ ਬਦਲ ਜਾਏ। ਮਹਾਰਾਜ ਕਹਿੰਦੇ ਜਿਤ ਸੇਵਿਆ, ਬਾਵੇ ਨੂੰ ਸਿਹਾਰੀ ਹੈ, ਜਿਤ ਸੇਵਿਆ ਸੁਖ ਪਾਈਏ, ਵੀ ਜਿਹਦੀ ਆਰਾਧਨਾ ਕਰਕੇ ਸੁੱਖ ਮਿਲਦਾ, ਸੋ ਸਾਹਿਬ ਸਦਾ ਸਮਾਲੀਏ। ਸਮਾਲੀਏ ਮਤਲਬ ਯਾਦ ਕਰਨਾ ਚਾਹੀਦਾ। ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਮੰਦਾ ਮੋਲ ਨਾ ਕੀਚੀ ਦੇ ਲੰਮੀ ਨਦਰ ਨਿਹਾਲੀਏ। ਜੋ ਸਾਹਿਬ ਨਾਲ ਨਾ ਹਾਰੀਏ ਤੇ ਵੇਹਾ ਪਾਸਾ ਢਾਲੀਏ, ਕਿਛ ਲਾਹੇ ਉੱਪਰ ਘਾਲੀਏ। ਕਿਉਂਕਿ ਜਦੋਂ ਲੰਮੀ ਨਜ਼ਰ ਲੈ ਕੇ ਚੱਲਾਂਗੇ ਨਾ ਕਿ ਮੈਂ ਜੋ ਕੋਈ ਗਲਤ ਕਰ ਦਿੱਤਾ ਨਾ ਤੇ ਕੀ ਹੋਏਗਾ। ਜਿਹੜੇ ਸਿਆਣੇ ਬੰਦੇ ਹੁੰਦੇ ਨਾ, ਪਹਿਲਾਂ ਉਸ ਦਾ ਰਿਜ਼ਲਟ ਕੀ ਆਉਣਾ, ਨਤੀਜਾ ਕੀ ਨਿਕਲਿਆ, ਕਿ ਹੁੰਦੇ ਨੇ ਚਲੋ ਕਰ ਲਓ ਦੇਖੀ ਜਾਏਗਾ ਜੋ ਹੋਏਗਾ। ਨਹੀਂ, ਮਹਾਰਾਜ ਕਹਿੰਦੇ ਦੇ ਲੰਮੀ ਨਜ਼ਰ ਨਿਹਾਲੀਏ, ਲੰਬੀ ਸੋਚ ਲੈ ਕੇ ਚੱਲੋ ਵੀ ਇਹਦਾ ਨਤੀਜਾ ਕੀ ਹੈ, ਤੁਹਾਨੂੰ ਉਹਦਾ ਸਬਕ ਕੀ ਮਿਲਣਾ।
ਦੇਖੋ ਨਾ, ਅੱਜ ਹੁਣ ਪ੍ਰਿਥੀ ਚੰਦ ਨੇ ਬਹੁਤ ਕੁਝ ਕਰ ਲਿਆ, ਤੇ ਅੱਜ ਕੋਈ ਵੀ ਹੈ ਜੇ ਗੁਰੂ ਘਰ ਨਾਲ ਮੱਥਾ ਲਾਉਂਦਾ, ਉਹਦੇ ਦੇਖੋ ਤੁਸੀਂ ਰਿਜ਼ਲਟ ਕੀ ਮਿਲਣਾ ਸਾਨੂੰ, ਉਹਦਾ ਕੀ ਅੱਗੇ ਜਾ ਕੇ ਫਲ ਕੀ ਮਿਲਣਾ। ਮਿਲਿਆ ਨਾ, ਕਿੰਨੇ ਮੱਥਾ ਲਾਇਆ ਦਰਬਾਰ ਸਾਹਿਬ ਦੇ ਨਾਲ, ਕਿੰਨੇ ਚੜ੍ਹ ਕੇ ਗਏ ਸੀ, ਕੁਛ ਪ੍ਰਾਪਤ ਹੋਇਆ? ਨਹੀਂ ਹੋ ਸਕਦਾ। ਉਹ ਕੌਮ ਤਾਂ ਅੱਜ ਵੀ ਖੜੀ ਹੈ, ਭਾਵੇਂ ਇਹਨੂੰ ਰੋੜ ਦਿਓ, ਭਾਵੇਂ ਜੋ ਮਰਜ਼ੀ ਕਰ ਦੇ। ਇੱਕ ਵੀਡੀਓ ਆ ਰਿਹਾ, ਤੁਸੀਂ ਵੀ ਦੇਖਿਆ ਹੋਣਾ, ਬੜੇ ਖੁਸ਼ ਹੋ ਰਹੇ ਲੋਕ ਜਦੋਂ ਗੇਟ ਖੋਲ੍ਹੇ ਗਏ ਨਾ, ਪਾਣੀ ਤਾਂ ਰੋਕਿਆ ਹੋਇਆ ਸੀ ਪਿਛਲੇ ਸਮੇਂ ਤੋਂ, ਕਹਿੰਦੇ ਖੋਲ੍ਹ ਦਿਓ, ਪਾਕਿਸਤਾਨ ਵੀ ਰੁੜ ਜਾਏ ਤੇ ਪੰਜਾਬ ਵੀ ਰੁੜ ਜਾਏ, ਨਾ ਉਹਨਾਂ ਦੇ ਬਚਨ ਕੀ ਆ, ਬੋਲ ਕੀ ਆ ਉਹਨਾਂ ਦੇ, ਨਾ ਰਹੇਗਾ ਬਾਂਸ ਨਾ ਵੱਜੇਗੀ ਬਾਂਸਰੀ। ਅਸੀਂ ਬਾਂਸਰੀਆਂ ਵਜਾਉਣ ਵਾਲੇ ਨਹੀਂ ਆ, ਅਸੀਂ ਤਾਂ ਨਗਾਰੇ ਵਜਾਉਣ ਵਾਲੇ ਆ। ਇਹ ਤਾਂ ਨਗਾਰੇ ਜਿਹੜੇ ਆ ਵੱਜਦੇ ਰਹਿਣੇ ਆ। ਇਹ ਕੌਮ ਇਹਨੂੰ ਕੋਈ ਨਹੀਂ ਖਤਮ ਕਰ ਸਕਦਾ, ਕਿਉਂਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਵੀ ਇਸ ਕੌਮ ਨੂੰ ਕਿਸੇ ਤਰ੍ਹਾਂ ਨੀਵਾਂ ਦਿਖਾਇਆ ਜਾਏ, ਪਰ ਇਹ ਤਾਂ ਦੁੱਖਾਂ ਦੇ ਵਿੱਚ ਵੀ ਜੈਕਾਰੇ ਲਾਉਂਦੀ ਹੈ ਔਰ ਚੜ੍ਹਦੀ ਕਲਾ ਦੇ ਵਿੱਚ ਹੈ। ਅੱਜ ਪੰਜਾਬ ਦੀ ਜਵਾਨੀ ਜਿਹੜੀ ਹੈ, ਜਿਹਨੂੰ ਨਸ਼ੇੜੀ ਕਿਹਾ ਜਾਂਦਾ ਸੀ, ਜਿਹਨਾਂ ਨੂੰ ਕਹਿੰਦੇ ਸੀ ਇਹ ਵੀ ਕੌਮ ਜਿਹੜੀ ਹੋਰ ਪਾਸੇ, ਅੱਜ ਉਹੀ ਲੱਗੇ ਆ, ਉਹੀ ਨੌਜਵਾਨ ਲੱਗੇ ਆ, ਸੇਵਾ ਕਰ ਰਹੇ, ਅੱਗੇ ਵੀ ਸਾਲ ਲੱਗ ਜਾਣਾ ਸੇਵਾ ਕਰਦੇ। ਤੇ ਕਹਿਣ ਦਾ ਭਾਵ ਹੈ ਕਿ ਉਹ ਪਰਮੇਸ਼ਰ ਦੀ ਜਦੋਂ ਰਹਿਮਤ ਹੁੰਦੀ ਹੈ, ਉਹ ਗਿਆਨ ਦਿੰਦਾ ਹੈ, ਆਤਮਿਕ ਅੱਖਾਂ ਦੇ ਵਿੱਚ ਉਹ ਆਪਣਾ ਸੁਰਮਾ ਦਿੰਦਾ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸਤਿਗੁਰੂ ਕਹਿ ਰਹੇ ਆ, ਨੇਤਰ ਪ੍ਰਗਾਸ ਕੀਏ ਗੁਰਦੇਵ, ਭਰਮ ਗਏ ਪੂਰਨ ਭਈ ਸੇਵ। ਸਾਰੇ ਭਰਮ ਚਲੇ ਗਏ, ਪਰਮਾਤਮਾ ਨੇ ਘਾਲਣਾ ਜਿਹੜੀ ਸੀ ਨਾ ਉਹ ਪੂਰਨ ਕਰ ਦਿੱਤੀ। ਰਹਾਉ। ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਉਹ ਹਰੇਕ ਬਿਮਾਰੀ ਤੋਂ ਬਚਾਉਣ ਵਾਲਾ ਹੈ, ਕਿਉਂਕਿ ਸਾਨੂੰ ਭਰੋਸਾ ਹੈ, ਤਾਤੀ ਵਾਉ ਨਾ ਲੱਗ ਗਈ, ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਾਰ ਦੁੱਖ ਲੱਗੇ ਨਾ ਪਾਈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਸੀਤਲਾ ਤੇ ਰੱਖਿਆ ਬਿਹਾਰੀ। ਜਦੋਂ ਮੈਂ ਬੇਨਤੀ ਕੀਤੀ ਨਾ, ਲੋਕਾਂ ਨੇ ਇਹਨੂੰ ਸ਼ਬਦ ਦਿੱਤਾ ਕਿ ਮਾਤਾ ਨਿਕਲੀ ਹੈ। ਹੁਣ ਮਾਂ ਇੰਨਾ ਸੋਹਣਾ ਸ਼ਬਦ ਹੈ, ਮਾਂ ਥੋੜ੍ਹੇ ਕਿਸੇ ਦਾ ਰੂਪ ਵਿਗਾੜਦੀ ਹੈ। ਬਿਮਾਰੀ ਦੇ ਨਾਲ ਲੋਕਾਂ ਦੇ ਸ਼ਕਲਾਂ ਬਦਲ ਜਾਂਦੀਆਂ ਸੀ, ਦਾਣੇ ਨਿਕਲਦੇ ਸਰੀਰ ਦੇ ਉੱਪਰ। ਮਾਂ ਸ਼ਬਦ ਜਿਹੜਾ ਤਾਂ ਮਾਂ ਤਾਂ ਸੁੱਖ ਦਿੰਦੇ ਆ। ਮਾਂ ਸ਼ਬਦ ਜਿਹੜਾ ਜਦੋਂ ਪੜ੍ਹਦੇ ਆ ਠੰਡ ਪੈਂਦੀ ਹੈ। ਤੇ ਹੁਣ ਮਾਤਾ ਨਿਕਲੀ ਹੈ, ਇਹਨੂੰ ਕਿ ਸੀਤਲਾ ਉਹਨਾਂ ਮੰਦਰ ਬਣਾ ਦਿੱਤੇ। ਤੇ ਮਹਾਰਾਜ ਕਹਿੰਦੇ ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੇ ਸੋ ਜੀਵੈ। ਜਿਹੜਾ ਪਰਮੇਸ਼ਰ ਦਾ ਨਾਮ ਜਪਦਾ ਹੈ ਨਾ, ਉਹਨੂੰ ਆਤਮਿਕ ਜੀਵਨ ਮਿਲਦਾ ਹੈ, ਉਹ ਆਤਮਿਕ ਤੌਰ ਤੇ ਜੀਂਦਾ ਹੈ। ਨਾਨਕ ਨਾਮ ਜਪੇ ਸੋ ਜੀਵੈ, ਸਾਧ ਸੰਗ ਹਰ ਅੰਮ੍ਰਿਤ ਪੀਵੈ। ਉਹ ਗੁਰੂ ਦੀ ਸੰਗਤ ਵਿੱਚ ਆ ਕੇ ਇਹ ਆਤਮਿਕ ਜੀਵਨ ਦੇਣ ਵਾਲੇ ਪਰਮੇਸ਼ਰ ਦਾ ਨਾਮ ਦਾ ਰਸ ਪੀਂਦਾ ਹੈ। ਇਹ ਸੰਗਤ ਜਿਹੜੀ ਹੈ ਨਾ, ਇਹ ਭਾਗਾਂ ਦੇ ਨਾਲ ਜੀਵਨ ਦੇ ਵਿੱਚ ਪ੍ਰਾਪਤ ਹੁੰਦੀ ਹੈ। ਮਹਾਰਾਜ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀ। ਸੰਗਤ ਇਹ ਕੀਤੀ ਸੀ ਨਾ ਭਾਈ ਜੋਧ ਦੀ, ਭਾਈ ਲਹਿਣਾ ਜੀ ਨੇ ਆਏ ਨਾ ਗੁਰੂ ਪਾਤਸ਼ਾਹ ਗੁਰੂ ਨਾਨਕ ਦੀ ਸ਼ਰਨ ਵਿੱਚ ਆਏ, ਸ਼ਬਦ ਸੁਣਿਆ, ਸ਼ਬਦ ਦੇ ਅਰਥਾਂ ਨੂੰ ਸੁਣਿਆ। ਭਾਈ ਇਹ ਬਾਣੀ ਕਹਿੰਦੀ ਕੀ ਹੈ, ਇਸ ਕੀ ਆਖ ਕੇ ਤੂੰ ਪੜ੍ਹ ਰਿਹਾ ਸੀ, ਕੀ ਪੜ੍ਹ ਰਿਹਾ ਸੀ ਤੂੰ? ਤੇ ਦੱਸਿਆ ਵੀ ਜਿਤ ਸੇਵਿਆ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੇ। ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆ ਗਏ। ਇੱਕ ਹੁਕਮ ਮੰਨਣ ਦੀ ਜਿਹੜੀ ਸੀ ਇੱਕ ਹੱਦ ਕਰ ਦਿੱਤੀ ਕਿ ਹੁਕਮ ਕਿੱਦਾਂ ਮੰਨਿਆ ਜਾਂਦਾ ਹੈ। ਇੱਕ ਦਿਨ ਨਾ ਚਾਦਰਾਂ ਬੜੀਆਂ ਗੰਦੀਆਂ ਸੀ, ਧੋ ਕੇ ਆ ਗਈਆਂ, ਵਿਛਾ ਵੀ ਦਿੱਤੀਆਂ। ਦੂਸਰੇ ਦਿਨ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਨੂੰ ਆਖਿਆ ਵੀ ਚਾਦਰਾਂ ਬੜੀਆਂ ਗੰਦੀਆਂ, ਹੁਣ ਸਭ ਚਾਦਰਾਂ ਨੂੰ ਆਖਿਆ ਗੰਦੀਆਂ, ਇਕੱਠੀਆਂ ਕਰ ਦਿੱਤੀਆਂ ਸਾਰੀਆਂ। ਬਾਬਾ ਬੁੱਢਾ ਜੀ ਆ ਗਏ, ਕਹਿਣ ਲੱਗੇ ਲਹਿਣਿਆ ਕੱਲ੍ਹ ਤਾਂ ਚਾਦਰਾਂ ਧੋ ਕੇ ਲਿਆਇਆ ਸੀ। ਉਧਰ ਗੁਰੂ ਨਾਨਕ ਪਾਤਸ਼ਾਹ ਆ ਗਏ, ਕਹਿੰਦੇ ਲਹਿਣਿਆ ਤੂੰ ਦੱਸ ਦੇਣਾ ਸੀ ਵੀ ਕੱਲ੍ਹ ਧੋ ਕੇ ਵਿਛਾਈਆਂ, ਤੇ ਤੂੰ ਕਹਿੰਦਾ ਵੀ ਮੈਂ ਹੁਣੇ ਧੋ ਕੇ ਲਿਆਇਆ। ਮਹਾਰਾਜ ਜੀ ਜਿਹੜੀਆਂ ਤੁਹਾਡੀ ਨਜ਼ਰ ਵਿੱਚ ਗੰਦੀਆਂ ਨਾ ਉਹ ਗੰਦੀਆਂ ਹੀ। ਅੱਧੀ ਰਾਤ ਨੂੰ ਕਹਿੰਦੇ ਸੀ ਜਾ ਵੀ ਧਰਮਸ਼ਾਲ ਦੀ ਕੰਧ ਡਿੱਗ ਪਈ ਆ, ਅੱਧੀ ਰਾਤ ਨੂੰ ਖੜੀ ਕਰਨੀ ਹੈ। ਅੱਧੀ ਰਾਤ ਨੂੰ ਕਹਿੰਦੇ ਕੱਪੜੇ ਧੋ ਕੇ ਲਿਆ, ਸੁਕਾ ਕੇ ਵੀ ਲਿਆ। ਹੁਣ ਕੌਣ ਪੁੱਛੇ ਵੀ ਗੁਰੂ ਦੇ ਅੱਗੇ ਥੋੜੀ ਚੱਲਦੀ ਹੈ ਵੀ ਕਿਹੜੀ ਧੁੱਪ ਨਿਕਲੀ ਰਾਤ ਨੂੰ। ਤੇ ਪਰ ਹੁਕਮ ਸੀ, ਹੁਕਮ ਮੰਨਿਆ ਹੋ ਕੇ ਹੋਵੇ ਪਰਵਾਨ। ਉਹਨੂੰ ਪਤਾ ਸੀ, ਆਪਣੇ ਗੁਰੂ ਤੇ ਭਰੋਸਾ ਸੀ ਵੀ ਗੁਰੂ ਜਿਹੜਾ ਹੈ ਉਹ ਤਾਂ ਦਿਨ ਕਰਕੇ ਰਾਤ ਵੀ ਕਰ ਦਿੰਦਾ, ਸਭ ਕੁਝ ਕਰਨ ਦੀ ਸਮਰੱਥਾ ਗੁਰੂ ਦੇ ਕੋਲ ਹੈ, ਉਹ ਸਭ ਕੁਝ ਕਰ ਸਕਦਾ। ਭਰੋਸਾ ਕਿੰਨਾ ਵਿਸ਼ਵਾਸ ਬਣ ਗਿਆ। 7 ਸਾਲ ਨਿਰੰਤਰ ਸੇਵਾ ਕਰਦੇ ਰਹੇ, 7 ਸਾਲ। 35 ਸਾਲ ਦੀ ਉਮਰ ਸੀ ਜਿੱਦਣ ਗੁਰਤਾ ਗੱਦੀ ਤੇ ਬੈਠੇ। ਸਰੀਰਕ ਉਮਰ ਜਿਹੜੀ ਆ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਮਹਾਰਾਜ ਦੀ ਕੁੱਲ ਜਿਹੜੀ ਉਮਰ 48 ਸਾਲ ਹੈ, ਪਰ ਗੁਰੂ ਅੰਗਦ ਦੇਵ ਜੀ ਅੱਜ ਵੀ ਸਾਡੇ ਕੋਲ ਹੈ, ਬਾਣੀ ਦੇ ਰੂਪ ਦੇ ਵਿੱਚ ਸਾਨੂੰ ਸਮਝਾ ਰਹੇ ਆ। ਕਹਿੰਦੇ ਜਿਸ ਪਿਆਰੇ ਸੋ ਨੇਹ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ। ਇਹ ਗੁਰੂ ਅੰਗਦ ਦੇਵ ਜੀ ਦੇ ਬਚਨ ਹੈ। ਅੱਜ ਦੇ ਸੰਦਰਭ ਦੇ ਵਿੱਚ ਇੰਨਾ ਬਚਨ ਜਿਹੜੇ ਆ ਨਾ, ਕੌਮ ਤਾਂ ਹੀ ਤਾਂ ਖੜੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੈ ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜੀ ਤੇ। ਮਹਾਰਾਜ ਕਹਿੰਦੇ ਭਾਈ ਉਹ ਕਰਨ ਵਾਲਾ ਸਭ ਕੁਝ ਹੈ, ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਜੋ ਤਿਸ ਭਾਵੇ ਨਾਨਕ।
ਜੋ ਪਰਮੇਸ਼ਰ ਕਰਦਾ ਹੈ, ਜੋ ਕਿਰਪਾ ਕਰਦਾ ਹੈ, ਜੋ ਰਹਿਮਤ ਕਰਦਾ, ਉਹ ਸਭ ਕੁਝ ਕਰਨ ਵਾਲਾ ਪਰਮੇਸ਼ਰ ਹੈ। ਸਤਿਗੁਰੂ ਮਹਾਰਾਜ ਕਹਿੰਦੇ ਜਿਹੜੇ ਨਾਮ ਜਪਦੇ ਆ, ਸੰਗਤ ਕਰਦੇ ਆ, ਤੇ ਉਹਨਾਂ ਦੇ ਜੀਵਨ ਦੇ ਵਿੱਚ ਕੀ ਪ੍ਰਾਪਤੀ ਹੁੰਦੀ ਹੈ? ਨਾਨਕ ਨਾਮ ਜਪੇ ਸੋ ਜੀਵੈ, ਸਾਧ ਸੰਗ ਹਰ ਅੰਮ੍ਰਿਤ ਪੀਵੈ। ਉਹ ਗੁਰੂ ਕੀ ਸੰਗਤ ਕਰਕੇ ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਨਾਮ ਜਲ ਪ੍ਰਾਪਤ ਕਰਦੇ ਆ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਬਹੁਤ ਭਾਗਾਂ ਵਾਲੇ ਆਪ ਜੀ, ਅਰਦਾਸ ਹੈ ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪ ਜੀ ਦੇ ਨੇਮ ਦੇ ਵਿੱਚ ਸਤਿਗੁਰ ਵਾਧੇ ਬਖਸ਼ਣ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।